ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅਹ ਸੋ ਫਾਦਰਸ ਡੇ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਦੋ ਕੁ ਮਿੰਟ ਦੀਆਂ ਕੁਝ ਕੁ ਲਾਈਨਾਂ ਨੇ, ਇੱਕ ਛੋਟੀ ਜਿਹੀ ਸਟੋਰੀ ਹੈ ਜਿਹੜੀ ਮੈਂ ਤੁਹਾਡੇ ਨਾਲ ਫਾਦਰਸ ਡੇ ਤੇ ਅਹ, ਸਾਂਝੀ ਕਰਨੀ ਚਾਹੁੰਦਾ। ਇੱਕ ਮੁੰਡਾ ਅਹ, ਜਿਹੜਾ ਹੈਗਾ ਉਹ ਜੌਬ ਲੱਭਣ ਜਾਂਦਾ, ਅਮ, ਬਹੁਤ ਪੜ੍ਹਿਆ ਲਿਖਿਆ, ਆਪਣੀ ਫਾਈਲ ਹੱਥ 'ਚ ਆ ਤੇ ਆਫਿਸ ਦੇ ਵਿੱਚ ਜਾਂਦਾ। ਜਦੋਂ ਆਪਣੇ ਬੌਸ ਨੂੰ ਜਾ ਕੇ ਹੱਥ ਮਿਲਾਉਂਦਾ, ਹੈਲੋ ਕਰਦਾ, ਤੇ ਉਹਦਾ ਬੌਸ ਪਹਿਲਾਂ ਉਹਦੇ ਵੱਲ ਦੇਖਦਾ ਵੀ ਪੜ੍ਹਿਆ ਲਿਖਿਆ ਤਾਂ ਕਾਫੀ ਲੱਗਦਾ, ਕਾਫੀ ਭਾਰੀ ਜਿਹੜੀ ਉਹਦੀ ਫਾਈਲ ਆ ਉਹਦੀ। ਤੇ ਉਹ ਉਹਨੂੰ ਬੈਠਣ ਲਈ ਆਖਦਾ ਉਹਦਾ ਬੌਸ, ਤੇ ਉਹ ਫਾਈਲ ਦੇਖ ਕੇ ਉਹਦੇ ਵਿੱਚੋਂ ਜਿਉਂ-ਜਿਉਂ ਪੱਤਰੇ ਲੱਦੀ ਜਾਂਦਾ ਤੇ ਕਦੇ ਉਹ ਉਹਦੇ ਸਰਟੀਫਿਕੇਟ ਵੱਲ ਝਾਕਦਾ ਤੇ ਕਦੇ ਉਸ ਮੁੰਡੇ ਵੱਲ ਝਾਕਦਾ। ਤੇ ਥੋੜੇ ਪਲਾਂ ਬਾਅਦ ਉਹ ਮੁੰਡੇ ਨੂੰ ਪੁੱਛਦਾ, ਕਹਿੰਦਾ ਕਾਫੀ ਡਿਗਰੀਆਂ ਕੀਤੀਆਂ ਹੋਈਆਂ ਨੇ ਤੇ ਮੈਰਿਟ ਦੇ ਵਿੱਚ ਤੇਰਾ ਨਾਮ ਵੀ ਆਇਆ ਹੋਇਆ, ਅਹ ਚੰਗੇ ਸਕੂਲ ਦਾ ਪੜ੍ਹਿਆ ਲਿਖਿਆ, ਤੇ ਤੂੰ ਅਹ ਨਾਲ ਪਾਰਟ ਟਾਈਮ ਜੌਬ ਕਰਦਾ ਸੀਗਾ? ਜਿਹੜੀਆਂ ਇੰਨੀਆਂ ਡਿਗਰੀਆਂ ਕਰ ਲਈਆਂ ਨਾਲ ਤੂੰ ਇੰਨੇ ਡਿਪਲੋਮੇ ਨਾਲ ਲਾਈ ਫਿਰਦਾ, ਪਾਰਟ ਟਾਈਮ ਜੌਬ ਕਰਦਾ ਸੀ? ਉਹ ਮੁੰਡਾ ਹੱਸ ਕੇ ਕਹਿੰਦਾ, ਨਹੀਂ ਸਰ, ਤੁਸੀਂ ਪਾਰਟ ਟਾਈਮ ਦੀ ਗੱਲ ਕਰਦੇ ਹੋ, ਮੈਂ ਤਾਂ ਕਦੇ ਘਰੇ ਪਾਣੀ ਦਾ ਗਲਾਸ ਚੱਕ ਕੇ ਨਹੀਂ ਪੀਤਾ ਹੈਗਾ। ਬੌਸ ਫਿਰ ਹੋਰ ਥੋੜਾ ਜਿਹਾ ਹੈਰਾਨ ਹੋ ਜਾਂਦਾ ਵੀ ਇੰਨੇ ਸੋਹਣੇ ਨੰਬਰ ਲਏ ਹੋਏ ਆ, ਇੰਨੇ ਸੋਹਣੇ ਸਕੂਲ ਦੇ ਵਿੱਚ ਪੜ੍ਹਿਆ ਹੋਇਆ, ਪਾਣੀ ਦਾ ਗਲਾਸ ਕਹਿੰਦਾ ਘਰੋਂ ਮੈਂ ਕਦੇ ਚੱਕ ਕੇ ਨਹੀਂ ਪੀਤਾ, ਜਦੋਂ ਮੈਂ ਇਹਦੇ ਨਾਲ ਹੱਥ ਮਿਲਾਇਆ ਸੀ ਤੇ ਇਹਦੇ ਹੱਥ ਵੀ ਬੜੇ ਨਰਮ ਸੀਗੇ। ਤੇ ਫਿਰ ਉਹ ਅਗਲਾ ਕੁਐਸਚਨ ਇਹ ਪੁੱਛਦਾ ਕਿ ਤੈਨੂੰ ਕੋਈ ਵਜ਼ੀਫਾ ਵਗੈਰਾ ਲੱਗਿਆ ਸੀ, ਤੂੰ ਉਹਦੇ ਤੇ ਪੜ੍ਹਿਆ? ਉਹ ਫਿਰ ਹੱਸਦਾ ਮੁੰਡਾ, ਕਹਿੰਦਾ ਸਰ ਅੱਜ ਕੱਲ੍ਹ ਵਜ਼ੀਫਿਆਂ ਦੇ ਵਿੱਚੋਂ ਕੀ ਮਿਲਦਾ ਜੀ, ਕਿਤਾਬਾਂ ਬਹੁਤ ਮਹਿੰਗੀਆਂ ਨੇ, ਪੜ੍ਹਾਈ ਬਹੁਤ ਮਹਿੰਗੀ ਆ। ਤੇ ਬੌਸ ਥੋੜਾ ਜਿਹਾ ਹੋਰ ਹੈਰਾਨ ਹੁੰਦਾ ਤੇ ਤੀਸਰਾ ਫਿਰ ਕੁਐਸਚਨ ਪੁੱਛਦਾ, ਕਹਿੰਦਾ ਵੀ ਤੇਰੇ ਡੈਡੀ ਕੀ ਜੌਬ ਕਰਦੇ ਆ? ਉਹ ਜਦੋਂ ਇਹ ਗੱਲ ਹਜੇ ਪੁੱਛਦੇ ਆ ਕਿ ਡੈਡੀ ਕੀ ਜੌਬ ਕਰਦੇ, ਸ਼ਾਇਦ ਬੌਸ ਨੂੰ ਲੱਗਦਾ ਸੀ ਕਿ ਬਹੁਤ ਅਮੀਰ ਪਿਓ ਦਾ ਇਹ ਪੁੱਤ ਹੋਣਾ। ਉਹ ਮੁੰਡਾ ਨੀਵੀਂ ਪਾ ਲੈਂਦਾ, ਅੱਖਾਂ ਝੁਕ ਜਾਂਦੀਆਂ ਉਹਦੀਆਂ ਜਦ ਡੈਡੀ ਦੀ ਨਾਮ ਆਇਆ ਨਾ ਕਿ ਡੈਡੀ ਤੇਰੇ ਕੀ ਕੰਮ ਕਰਦੇ ਆ। ਅੱਖਾਂ ਝੁਕਾ ਲੈਂਦਾ ਤੇ ਉਹ ਕਹਿੰਦਾ ਜੀ ਉਹ ਲੋਹੇ ਦਾ ਕੰਮ ਕਰਦੇ ਆ ਤੇ ਮੇਰੇ ਫਾਦਰ ਸਾਹਿਬ ਲੋਹਾਰ ਨੇ। ਦੋ ਪਲਾਂ ਦੇ ਲਈ ਬੌਸ ਉਹਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਦੇਖਣ ਦੀ ਕੋਸ਼ਿਸ਼ ਕਰਦਾ ਤੇ ਨਾਲ ਹੀ ਉਹਨੂੰ ਕਹਿ ਦਿੰਦਾ ਕਿ ਤੇਰੀ ਜੌਬ ਪੱਕੀ ਆ, ਪਰ ਮੇਰੀ ਇੱਕ ਕੰਡੀਸ਼ਨ ਆ, ਜੌਬ ਤੇਰੀ ਪੱਕੀ ਆ, ਅਪਾਇੰਟਮੈਂਟ ਲੈਟਰ ਤੈਨੂੰ ਮੈਂ ਕੱਲ ਨੂੰ ਦੇਣੀ ਆ, ਤੂੰ ਅੱਜ ਘਰ ਜਾਣਾ, ਘਰ ਜਾ ਕੇ ਆਪਣੇ ਡੈਡੀ ਦੇ ਜਿਹੜੇ ਹੱਥ ਨੇ ਦੋ ਮਿੰਟ ਦੇ ਲਈ, ਪੂਰੇ ਦੋ ਮਿੰਟ, ਘੜੀ ਤੋਂ ਟਾਈਮ ਦੇਖ ਲਈ, ਦੋ ਮਿੰਟ ਲਈ ਆਪਣੇ ਡੈਡੀ ਦੇ ਹੱਥਾਂ ਵੱਲ ਦੇਖਣਾ, ਆਪਣੇ ਫਾਦਰ ਸਾਹਿਬ ਦੇ ਹੱਥਾਂ ਦੇ ਵੱਲ ਤੂੰ ਝਾਕਣਾ। ਮੁੰਡਾ ਉੱਥੋਂ ਸੋਚਦਾ ਕਿ ਯਾਰ ਇਹ ਕੈਸੀ ਕੰਡੀਸ਼ਨ ਆ ਕਿ ਮੈਂ ਘਰ ਜਾਵਾਂ ਤੇ ਆਪਣੇ ਫਾਦਰ ਸਾਹਿਬ ਦੇ ਦੋ ਮਿੰਟ ਲਈ ਹੱਥਾਂ ਵੱਲ ਦੇਖਾਂ, ਕੈਸੀ ਕੰਡੀਸ਼ਨ ਆ। ਉਹ ਕਰ ਨਹੀਂ ਸਕਦਾ ਕੁਝ ਵੀ, ਕਹਿ ਨਹੀਂ ਸੀ ਸਕਦਾ ਬੌਸ ਨੂੰ ਕੁਝ ਵੀ। ਘਰ ਚਲੇ ਜਾਂਦਾ। ਜਦੋਂ ਘਰ ਜਾਂਦਾ ਪਿਓ ਪੁੱਛਦਾ, ਪੁੱਤਰ ਜੌਬ ਤੇਰੀ ਪੱਕੀ ਹੋ ਗਈ? ਕਹਿੰਦਾ ਜੌਬ ਤਾਂ ਪੱਕੀ ਆ, ਪਰ ਇੱਕ ਬੌਸ ਨੇ ਕੰਡੀਸ਼ਨ ਲਾਈ ਆ, ਕੱਲ ਨੂੰ ਅਪਾਇੰਟਮੈਂਟ ਲੈਟਰ ਮਿਲਣੀ ਆ ਕਿ ਜਾ ਕੇ ਘਰ ਆਪਣੇ ਫਾਦਰ ਸਾਹਿਬ ਦੇ ਦੋ ਮਿੰਟ ਲਈ ਹੱਥਾਂ ਵੱਲ ਦੇਖਣਾ। ਬਾਪੂ ਜੀ ਮੈਨੂੰ ਆਪਣੇ ਹੱਥ ਦਿਖਾਇਓ। ਜਦੋਂ ਹੀ ਉਹ ਆਪਣੇ ਪਿਓ ਦੇ ਹੱਥਾਂ ਵੱਲ ਦੇਖਦਾ, ਉਹ ਦੋ ਮਿੰਟ ਆ ਜਿਹੜੇ ਉਹਨੂੰ ਦੋ ਸਾਲਾਂ ਵਰਗੇ ਲੱਗਣ ਲੱਗ ਜਾਂਦੇ ਆ। ਉਹਦੇ ਅੱਖਾਂ ਦੇ ਵਿੱਚੋਂ ਅਥਰੂ ਆ ਤ੍ਰਿਪ ਤ੍ਰਿਪ ਆਪਣੇ ਪਿਓ ਦੇ ਹੱਥਾਂ ਤੇ ਡਿੱਗਣ ਲੱਗ ਜਾਂਦੇ ਆ, ਕਿਉਂਕਿ ਉਹ ਜਦੋਂ ਆਪਣੇ ਪਿਓ ਦੇ ਹੱਥਾਂ ਵੱਲ ਦੇਖਦਾ, ਉਹ ਪਿਓ ਦੇ ਹੱਥ ਬਹੁਤ ਖੜਦੜੇ ਆ, ਉਹ ਪਿਓ ਦੇ ਹੱਥ ਬਹੁਤ ਝਰੀਟਾਂ ਉਹਦੇ ਪਿਓ ਦੇ ਹੱਥਾਂ ਤੇ ਪਈਆਂ ਹੋਈਆਂ, ਬਹੁਤ ਬਿਆਈਆਂ ਉਹਦੇ ਪਿਓ ਦੇ ਹੱਥਾਂ ਤੇ ਪਾਟੀਆਂ ਹੋਈਆਂ। ਉਹਦੇ ਹੰਝੂ ਉਹਦੇ ਪਿਓ ਦੇ ਹੱਥਾਂ ਤੇ ਡਿੱਗਦਾ ਤੇ ਉਹ ਇਹ ਗੱਲ ਸੋਚਦਾ ਕਿ ਯਾਰ ਅੱਜ ਤੱਕ ਮੈਂ ਕਦੇ ਇਹ ਹੱਥ ਦੇਖੇ ਹੀ ਨਹੀਂ ਸੀ। ਜਿਹੜੀ ਪੜ੍ਹਾਈ ਮੈਂ ਸਮਝੀ ਜਾਂਦਾ ਕਿ ਪੜ੍ਹਾਈ ਮੈਂ ਕੀਤੀ ਆ, ਇਹ ਪੜ੍ਹਾਈ ਮੈਂ ਨਹੀਂ ਕੀਤੀ, ਇਹ ਪੜ੍ਹਾਈ ਮੇਰੇ ਇਹ ਪਿਓ ਨੇ ਕੀਤੀ ਆ, ਇਹ ਪੜ੍ਹਾਈ ਇਹ ਪਿਓ ਦੀ ਆ। ਜੇ ਇੰਨੀ ਮਿਹਨਤ ਨਾ ਕਰਦਾ ਆਹ ਹਾਲ ਇਹਦਾ ਨਹੀਂ ਸੀ ਹੋਣਾ। ਜੇ ਇਹ ਇੰਨੀ ਮਿਹਨਤ ਨਾ ਕਰਦਾ ਤੇ ਸ਼ਾਇਦ ਮੈਂ ਉਸ ਸਕੂਲ ਦੇ ਵਿੱਚ ਨਾ ਪੜ੍ਹ ਪਾਉਂਦਾ, ਤੇ ਸ਼ਾਇਦ ਮੈਂ ਉਹ ਜਿਹੜੇ ਮਾਰਕਸ ਨੇ ਲਏ, ਉਹ ਜਿਹੜਾ ਮੈਂ ਮੈਰਿਟ ਦੇ ਵਿੱਚ ਆਇਆ, ਸ਼ਾਇਦ ਮੈਂ ਨਾ ਆ ਪਾਉਂਦਾ ਜੇ ਮੇਰਾ ਪਿਓ ਇੰਨੀ ਮਿਹਨਤ ਨਾ ਕਰਦਾ। ਮੈਂ ਇਹਦੇ ਹੱਥਾਂ ਵੱਲ ਕਦੇ ਦੇਖਿਆ ਹੀ ਨਹੀਂ ਤੇ ਮੈਨੂੰ ਇਹ ਅਹਿਸਾਸ ਵੀ ਕਦੇ ਨਹੀਂ ਸੀ ਹੋਇਆ। ਬਸ ਗੱਲ ਸਿਰਫ ਸਮਝਣ ਦੀ ਇੰਨੀ ਕੁ ਸੀ ਕਿ ਪੜ੍ਹਾਈ ਕਰਨ ਦੇ ਲਈ ਤੁਹਾਡਾ ਜਿਹੜਾ ਪਿਓ ਆ, ਤੁਹਾਡਾ ਜਿਹੜੇ ਫਾਦਰ ਸਾਹਿਬ ਨੇ, ਉਹਨਾਂ ਦੀ ਮਿਹਨਤ ਨੂੰ ਕਈ ਵਾਰ ਕਈ ਵਾਰ ਅਣਗੌਲਿਆ ਕਰ ਜਾਂਦੇ ਹਾਂ ਅਸੀਂ। ਸੋ ਉਹ ਇੰਨੀ ਕੁ ਗੱਲ ਬਸ ਉੱਥੋਂ ਸਮਝਦਾ ਤੇ ਦੂਸਰੇ ਦਿਨ ਜਦੋਂ ਬੌਸ ਕੋਲ ਜਾਂਦਾ ਤੇ ਬੌਸ ਪੁੱਛਦਾ ਕਿ ਹੱਥਾਂ ਵੱਲ ਦੇਖਿਆ? ਕਿਹਾ ਕੁਝ ਵੀ ਨਹੀਂ ਗਿਆ। ਤ੍ਰਿਪ ਤ੍ਰਿਪ ਕਰਕੇ ਰੋਣ ਲੱਗ ਪਿਆ ਤੇ ਬੌਸ ਨੇ ਆਪ ਖੜੇ ਹੋ ਕੇ ਹੱਥ ਮਿਲਾਇਆ, ਕਹਿੰਦਾ ਹੁਣ ਤੇਰੀ ਜੌਬ ਪੱਕੀ ਆ। ਸੋ ਦੋਸਤੋ, ਅਸੀਂ ਅੱਜ ਉਹਨਾਂ ਸਾਰੇ ਫਾਦਰਸ ਨੂੰ ਸਲੂਟ ਕਰਦੇ ਹਾਂ ਤੇ ਨਾਲ ਦੀ ਨਾਲ ਅਸੀਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ। ਜੇ ਤਾਂ ਇਹ ਅਹਿਸਾਸ ਸਾਨੂੰ ਹੈਗਾ ਕਿ ਸਾਡਾ ਪਿਓ, ਸਾਡਾ ਬਾਪੂ, ਜਿਹਦੇ ਸਿਰ ਤੇ ਅਸੀਂ ਮੌਜਾਂ ਮਾਣਦੇ ਹਾਂ, ਉਹਦੀ ਮਿਹਨਤ ਦੇ ਸਦਕਾ ਅਸੀਂ ਅੱਜ ਜੋ ਵੀ ਹਾਂ ਇੱਥੇ ਉਹਦੇ ਸਦਕਾ ਹਾਂ, ਤਾਂ ਬਹੁਤ ਵਧੀਆ ਗੱਲ ਹੈ। ਜੇ ਕਿਤੇ ਥੋੜਾ ਮੋਟਾ ਵੀ ਇੱਧਰ ਉੱਧਰ ਅਸੀਂ ਭਟਕੇ ਹੋਏ ਸੀ ਜਾਂ ਕਿਤੇ ਸਾਨੂੰ ਲੱਗ ਰਿਹਾ ਸੀ ਯਾਰ ਕਦੇ ਸੋਚਿਆ ਨਹੀਂ ਸੀ, ਕਦੇ ਅਹਿਸਾਸ ਨਹੀਂ ਸੀ ਹੋਇਆ, ਸੋ ਅੱਜ ਦੀ ਇਸ ਵੀਡੀਓ ਤੋਂ ਬਾਅਦ ਜ਼ਰੂਰ ਥੋੜਾ ਜਿਹਾ ਅਹਿਸਾਸ ਆਪਾਂ ਸਾਰੇ ਕਰੀਏ। ਸੋ ਆਸ ਆ ਕਿ ਤੁਹਾਨੂੰ ਇਹ ਪਸੰਦ ਆਈ ਹੋਵੇਗੀ। ਦਿਓ ਆਗਿਆ, ਸਤਿ ਸ਼੍ਰੀ ਅਕਾਲ।